ਭਗਵੰਤ ਮਾਨ ਸਰਕਾਰ ਦੀ ਸਿਹਤ ਕ੍ਰਾਂਤੀ ਦੀ ਪੋਲ ਅੱਜ ਉਸ ਵਕਤ ਖੁੱਲੀ ਜਦ ਆਪਰੇਸ਼ਨ ਕਰ ਰਹੇ ਰਜਿੰਦਰਾ ਹਸਪਤਾਲ ਦੇ ਡਾਕਟਰ ਸਾਹਿਬਾਨਾਂ ਵੱਲੋਂ ਇੱਕ ਵੀਡੀਓ ਪਾਈ ਗਈ। ਆਪਰੇਸ਼ਨ ਕਰਨ ਦੇ ਦੌਰਾਨ ਲਾਈਟ ਚਲੀ ਗਈ, ਜਿਹਦੇ ਕਾਰਨ ਆਪਰੇਸ਼ਨ ਵਿਚਕਾਰ ਰੋਕਣਾ ਪਿਆ ਤੇ ਉੱਥੇ ਇੱਕ ਡਾਕਟਰ ਸਾਹਿਬ ਬੋਲਦੇ ਨੇ ਕਿ ਜੇਕਰ ਹੁਣ ਇਸ ਮਰੀਜ਼ ਦੀ ਜਾਨ ਚਲੀ ਜਾਂਦੀ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਵੇਗਾ? ਜਿਹੜੀ ਐਮਰਜੈਂਸੀ ਵਿਭਾਗ ਹੈ, ਉਹਦੀ ਲਾਈਟ ਜਿਹੜੀ ਹੈ ਜਿਹੜੀ ਚੌਵੀ ਘੰਟੇ ਚੱਲਣੀ ਚਾਹੀਦੀ ਆ, ਉਹਦੇ ਵਿੱਚ ਜਿਹੜਾ ਕੱਟ ਲੱਗਿਆ, ਕੱਟ ਲੱਗਣ ਦੇ ਕਾਰਨ ਜਿਹੜੀ ਉਹ ਮਰੀਜ਼ ਦਾ ਆਪਰੇਸ਼ਨ ਹੁੰਦਾ ਸੀ ਤਾਂ ਰੋਕਣਾ ਪਿਆ। ਤਾਂ ਉੱਥੇ ਡਾਕਟਰ ਸਾਹਿਬਾਨਾਂ ਨੂੰ ਇਹ ਬੋਲਣਾ ਪਿਆ ਕਿ ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਵੱਡੇ ਵੱਡੇ ਬੋਰਡ ਲਗਾਉਣ ਨਾਲ, ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਕੀ ਪੰਜਾਬ ਦੇ ਵਿੱਚ ਵਾਕਈ ਸਿਹਤ ਕ੍ਰਾਂਤੀ ਆਈ ਹੈ? ਜਦੋਂ ਅਜਿਹੇ ਹਾਲਾਤ ਦੇਖਦੇ ਹਾਂ, ਰਜਿੰਦਰਾ ਹਸਪਤਾਲ ਪੰਜਾਬ ਦਾ ਇੱਕ ਮੁੱਖ ਹਸਪਤਾਲ ਹੈ, ਜਿੱਥੇ ਜਿਹੜਾ ਮੈਡੀਕਲ ਕਾਲਜ ਵੀ ਹੈ, ਜਿੱਥੇ ਵੱਖੋ ਵੱਖਰੇ ਸ਼ਹਿਰਾਂ ਤੋਂ ਮਰੀਜ਼ ਜਿਹੜਾ ਹੈ ਉਹ ਆਪਣਾ ਇਲਾਜ ਕਰਾਉਣ ਜਾਂਦੇ ਆ, ਜਿੱਥੇ ਪਟਿਆਲੇ ਦੇ, ਸੰਗਰੂਰ ਦੇ, ਬਰਨਾਲੇ ਤੱਕ ਦੇ, ਉਧਰੋਂ ਰਾਜਪੁਰਾ ਤੱਕ ਦੇ, ਦੂਰ ਦੂਰ ਤੱਕ ਦੇ ਮਰੀਜ਼ ਜਿੱਥੇ ਆਪਣਾ ਇਲਾਜ ਕਰਵਾਉਣ ਲਈ ਆਉਂਦੇ ਆ, ਉੱਥੇ ਵੀ ਸਰਕਾਰ ਤੋਂ ਸਿਹਤ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਪਿਛਲੇ ਦਿਨੀ ਇੱਕ ਪੋਲ ਖੁੱਲੀ ਕਿ ਜਿਹੜੇ ਮੁਹੱਲਾ ਕਲੀਨਿਕ ਸੀ ਉਹ ਵੀ ਕੇਂਦਰ ਦੇ ਫੰਡ ਨਾਲ ਬਣਾਏ, ਉਹਨਾਂ ਦੇ ਉੱਪਰ ਵੀ ਕੂਚੀ ਫੇਰ ਦਿੱਤੀ ਗਈ, ਭਗਵੰਤ ਸਿੰਘ ਮਾਨ ਦੀ ਫੋਟੋ ਉਤਾਰੀ ਗਈ। ਤਾਂ ਹੁਣ ਦੂਜੀ ਵੱਡੀ ਅਪਡੇਟ ਇਹ ਆਈ ਹੈ ਕਿ ਡਾਕਟਰਾਂ ਕੋਲ ਇਲਾਜ ਕਰਨ ਦੇ ਲਈ ਉੱਥੇ ਬਿਜਲੀ ਦੇ ਜਦੋਂ ਕੱਟ ਲੱਗਿਆ ਤਾਂ ਡਾਕਟਰਾਂ ਨੂੰ ਇੱਥੋਂ ਤੱਕ ਇਹ ਗੱਲ ਕਹਿਣੀ ਪਈ, ਜੇਕਰ ਹੁਣ ਇਹ ਮਰੀਜ਼ ਨੂੰ ਕੁਝ ਹੋ ਜਾਂਦਾ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਡਾਕਟਰਾਂ ਦੀ ਥੋੜੀ ਜਿਹੀ ਵੀਡੀਓ ਤੁਹਾਨੂੰ ਸੁਣਾਉਣੇ ਆ, ਤਾਂ ਇਹ ਜ਼ਰੂਰ ਸੁਣਿਓ।
ਇਹ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟੀ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰੇ ਸਟਾਫ ਯਹੀਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਤਾਂ ਡਾਕਟਰਾਂ ਨੂੰ ਵੀ ਇਹ ਗੱਲ ਤੇ ਪਿੱਟਣਾ ਪਿਆ, ਬੋਲਣਾ ਪਿਆ। ਨਹੀਂ ਆਮ ਤੌਰ ਤੇ ਹੁੰਦਾ ਜਿਹੜਾ ਸਰਕਾਰੀ ਮੁਲਾਜ਼ਮ ਹੁੰਦਾ ਉਹ ਜਲਦੀ ਨਹੀਂ ਬੋਲਦਾ, ਪਰ ਜਦੋਂ ਜਿਹੜਾ ਪਾਣੀ ਆ ਉਹ ਸਿਰ ਤੋਂ ਲੰਘ ਜਾਵੇ, ਗੱਲ ਹੱਦੋਂ ਟੱਪ ਜਾਵੇ ਤਾਂ ਫਿਰ ਬੋਲਣਾ ਵੀ ਪੈਂਦਾ। ਤਾਂ ਡਾਕਟਰ ਸਾਹਿਬਾਨਾਂ ਨੇ ਕਿਹਾ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਕਈ ਵਾਰ ਹੋ ਚੁੱਕਿਆ ਤੇ ਅੱਜ ਵੀ ਕਈ ਵਾਰ ਹੋ ਗਿਆ ਕਿ ਜਦੋਂ ਲਾਈਟ ਕੱਟ ਜਿਹੜੀ ਕੱਟ ਮਾਰ ਰਹੀ ਹੈ, ਉਹਨਾਂ ਨੇ ਕਿਹਾ ਕਿ ਜਿਹੜੀ ਐਮਰਜੈਂਸੀ ਹੈ ਇਹਦੇ 'ਚ ਹੌਟਲਾਈਨ ਹੋਣੀ ਚਾਹੀਦੀ ਹੈ, ਜਿਹੜੀ ਹੌਟਲਾਈਨ ਆ ਉਹਦੇ 'ਚ ਕੱਟ ਲੱਗਣ ਦੀ ਕੋਈ ਸੰਭਾਵਨਾ ਹੀ ਨਹੀਂ ਹੋਣੀ ਚਾਹੀਦੀ। ਤਾਂ ਉੱਥੇ ਕੱਟ ਲੱਗਿਆ, ਜਿਸ ਤੋਂ ਬਾਅਦ ਇਹਦੇ ਤੇ ਚਰਚਾ ਛਿੜੀ। ਰਵਨੀਤ ਬਿੱਟੂ ਵੀ ਇਹਦੇ ਤੇ ਟਵੀਟ ਕਰਦੇ ਆ, ਉਹ ਵੀ ਇਹ ਸਵਾਲ ਉਠਾਉਂਦੇ ਆ ਕਿ ਇਹ ਸਿਹਤ ਕ੍ਰਾਂਤੀ ਹੈ ਪੰਜਾਬ ਸਰਕਾਰ ਦੀ। ਤਾਂ ਨਾਲ ਹੀ ਡਾਕਟਰ ਬਲਬੀਰ ਸਿੰਘ ਜੋ ਕਿ ਪੰਜਾਬ ਦੇ ਸਿਹਤ ਮੰਤਰੀ, ਉਹਨਾਂ ਦਾ ਬਿਆਨ ਵੀ ਆਉਂਦਾ ਕਿ ਉਹ ਥੋੜੇ ਬਹੁਤੇ ਸਮੇਂ ਲਈ ਲਾਈਟ ਗਈ ਸੀ, ਜੋ ਡਾਕਟਰਾਂ ਦੀ ਵੀਡੀਓ ਆਈ ਹੈ। ਤਾਂ ਸਵਾਲ ਇੱਥੇ ਇਹੀ ਖੜਾ ਹੁੰਦਾ ਹੈ ਕਿ ਫਿਰ ਜਿਹੜੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਹੈ ਕਿ ਅਸੀਂ ਦਿੱਲੀ ਦੇ ਵਿੱਚ ਅਜਿਹਾ ਜੀ ਪ੍ਰਣਾਲੀ ਕਰ ਦਿੱਤੀ ਕਿ ਇਲਾਜ ਮੁਫਤ, ਇਲਾਜ ਸਭ ਨੂੰ ਮਿਲਦਾ, ਤਾਂ ਅਜਿਹਾ ਇਲਾਜ ਮਿਲਦਾ ਜਿੱਥੇ ਹਸਪਤਾਲਾਂ ਦੇ ਵਿੱਚ ਤੁਹਾਡੇ ਤੋਂ ਲਾਈਟ ਨਹੀਂ ਪ੍ਰੋਪਰ ਦਿੱਤੀ ਜਾਂਦੀ। ਡਾਕਟਰ ਇੱਥੋਂ ਤੱਕ ਕਹਿ ਰਿਹਾ ਕਿ ਮਰੀਜ਼, ਅਸੀਂ ਸਾਰੀ ਟੀਮ ਖੜੇ ਆ, ਜਿਹੜਾ ਵੈਂਟੀਲੇਟਰ ਹੈ ਉਹ ਬੰਦ ਹੋ ਚੁੱਕਿਆ ਤੇ ਜੇਕਰ ਮਰੀਜ਼ ਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਤਾਂ ਹੁਣ ਪੰਜਾਬ ਦਾ ਜਿਹੜੇ ਪੰਜਾਬ ਦੇ ਲੋਕ ਹੈ, ਜਿਹੜੇ ਆਪਣੇ ਟੈਕਸ ਨਾਲ ਤਨਖਾਹਾਂ ਦਿੰਦੇ ਆ ਡਾਕਟਰਾਂ ਨੂੰ, ਜਿਹੜੇ ਆਪਣੇ ਟੈਕਸ ਨਾਲ ਹਸਪਤਾਲ ਚਲਾਉਂਦੇ ਆ, ਉਹਨਾਂ ਦੇ ਇਲਾਜ ਲਈ ਸਰਕਾਰ ਕੋਲੋਂ ਲਾਈਟ ਤੱਕ ਦਾ ਪ੍ਰਬੰਧ ਵੀ ਪੂਰਾ ਨਹੀਂ ਕੀਤਾ ਜਾਂਦਾ। ਤੇ ਗੱਲਾਂ ਜਿਹੜੀਆਂ ਸਰਕਾਰ ਆ ਉਹ ਵੱਡੀਆਂ ਵੱਡੀਆਂ ਕਰਦੀ ਆ, ਇਸ਼ਤਿਹਾਰ ਵੱਡੇ ਵੱਡੇ। ਕੱਲ੍ਹ ਵੀ ਇੱਕ ਬਹੁਤ ਵੱਡਾ ਇਸ਼ਤਿਹਾਰ ਅਖਬਾਰ ਦੇ ਵਿੱਚ ਆਇਆ, ਪੂਰੇ ਦੇਸ਼ ਦੇ ਲਗਭਗ ਅਖਬਾਰਾਂ ਦੇ ਵਿੱਚ, ਪੰਜਾਬ ਦੇ ਸਾਰੇ ਵੱਡੇ ਅਖਬਾਰਾਂ 'ਚ, ਚਾਹੇ ਉਹ ਅੰਗਰੇਜ਼ੀ ਹੋਣ ਤੇ ਚਾਹੇ ਉਹ ਹਿੰਦੀ ਅਖਬਾਰ ਹੋਣ ਤੇ ਚਾਹੇ ਪੰਜਾਬੀ, ਸਾਰਿਆਂ ਦੇ ਵਿੱਚ ਇੱਕ ਇਸ਼ਤਿਹਾਰ ਆਇਆ ਕਿ ਪੰਜਾਬ ਦੇ ਵਿੱਚ ਸਿੱਖਿਆ ਸਿਹਤ ਕ੍ਰਾਂਤੀ ਆਈ ਹੈ, ਇੰਨੇ ਹਸਪਤਾਲ ਕਰ ਦਿੱਤੇ ਗਏ, ਇੰਨੇ ਟੈਸਟ ਮੁਫਤ, ਇੰਨਾ ਸਭ ਕੁਝ। ਪਰ ਜੇਕਰ ਹਸਪਤਾਲਾਂ ਦੇ ਹਾਲਾਤ ਦੇਖਣੇ ਹੋਣ ਤਾਂ ਕਿਸੇ ਵੀ ਸ਼ਹਿਰ ਦੇ ਕਿਸੇ ਵੀ ਹਸਪਤਾਲ ਜਾ ਕੇ ਦੇਖ ਲਓ, ਨਾ ਡਾਕਟਰ ਪੂਰੇ ਹੈ, ਨਾ ਡਾਕਟਰਾਂ ਨੂੰ ਮਿਲਣ ਵਾਲੀਆਂ ਦਵਾਈਆਂ ਪੂਰੀਆਂ। ਡਾਕਟਰਾਂ ਨੂੰ ਇੱਥੋਂ ਤੱਕ ਕਿਹਾ ਗਿਆ ਕਿ ਜੋ ਦਵਾਈਆਂ ਤੁਹਾਡੇ ਕੋਲ ਹੈ ਇਹਦੇ ਨਾਲ ਹੀ ਕੰਮ ਚਲਾਉਣਾ ਹੈ। ਜੇਕਰ ਮਰੀਜ਼ ਨੂੰ ਕੋਈ ਦਿੱਕਤ ਹੋਰ ਹੈ ਤਾਂ ਅਤੇ ਦਵਾਈ ਕੋਈ ਹੋਰ ਦੇ ਕੇ ਵੀ ਕੰਮ ਚਲਾਓ, ਪਰ ਬਾਹਰ ਦੀ ਦਵਾਈ ਨਹੀਂ ਲਿਖਣੀ। ਉਹਦਾ ਮਕਸਦ ਕੀ ਹੈ ਕਿ ਸਾਡੀ ਕੱਲ੍ਹ ਨੂੰ ਇਹ ਟੌਰ ਬਣੇ ਕਿ ਦਵਾਈਆਂ ਸਾਰੀਆਂ ਹਸਪਤਾਲ ਦੇ ਵਿੱਚੋਂ। ਹਾਲਾਂਕਿ ਡਾਕਟਰ ਇਹ ਬਿਨਾਂ ਲਿਖਤ, ਬਿਨਾਂ ਪੜ੍ਹ ਤੋਂ, ਬਿਨਾਂ ਰਿਕਾਰਡ ਤੋਂ ਇਹ ਗੱਲ ਕਹਿੰਦੇ ਆ ਕਿ ਆਹ ਦਵਾਈਆਂ ਜੇ ਬਾਹਰੋਂ ਲੈ ਸਕਦੇ ਆ ਲੈ ਲਓ, ਜਿਹੜੀਆਂ ਸਾਡੇ ਕੋਲੇ ਆ ਉਹਦੇ ਨਾਲ ਤੁਹਾਡਾ ਇਲਾਜ ਨਹੀਂ ਹੋਣਾ। ਬੜੇ ਹਸਪਤਾਲਾਂ ਦੇ ਵਿੱਚ ਐਕਸਰੇ ਵਾਲੀਆਂ ਮਸ਼ੀਨਾਂ ਨਹੀਂ ਚੱਲਦੀਆਂ। ਜੇ ਐਕਸਰੇ ਵਾਲੀਆਂ ਮਸ਼ੀਨਾਂ ਚੱਲਦੀਆਂ ਤਾਂ ਐਕਸਰੇ ਵਾਲੀਆਂ ਫਿਲਮਾਂ ਨਹੀਂ ਹੈ। ਅਲਟਰਾਸਾਊਂਡ ਦੀ ਗੱਲ ਭਗਵੰਤ ਸਿੰਘ ਮਾਨ ਨੇ ਕੀਤੀ ਕਿ ਸਾਰੇ ਹਸਪਤਾਲਾਂ ਦੇ ਵਿੱਚ ਮੁਫਤ ਹੈ, ਅਲਟਰਾਸਾਊਂਡ ਦੀਆਂ ਮਸ਼ੀਨਾਂ ਹੀ ਅੱਧੇ ਹਸਪਤਾਲਾਂ ਦੇ ਵਿੱਚ ਨਹੀਂ ਹੈ। ਜਿਨ੍ਹਾਂ ਹਸਪਤਾਲਾਂ 'ਚ ਵਿੱਚ ਹੈ ਉਹਨਾਂ 'ਚ ਆਪਰੇਟਰ ਨਹੀਂ ਹੈ। ਤਾਂ ਇਹਦਾ ਮਤਲਬ ਜਿਹੜੀ ਸਿੱਖਿਆ ਕ੍ਰਾਂਤੀ ਦੀ ਸਰਕਾਰ ਗੱਲਾਂ ਕਰਦੀ ਹੈ, ਉਹ ਸਿੱਖਿਆ ਕ੍ਰਾਂਤੀ ਸਿਹਤ ਕ੍ਰਾਂਤੀ ਦੀਆਂ ਗੱਲਾਂ ਕਰਦੀ ਹੈ, ਉਹ ਸਿਹਤ ਕ੍ਰਾਂਤੀ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਸਿਹਤ ਕ੍ਰਾਂਤੀ ਦੀ ਜਿਹੜੀ ਅੱਜ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ ਪਟਿਆਲਾ ਦੇ ਰਜਿੰਦਰਾ ਹਸਪਤਾਲ ਪਟਿਆਲਾ ਦੇ ਡਾਕਟਰਾਂ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਇੱਕ ਵੀਡੀਓ ਪਾ ਕੇ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ ਕਿ ਆਹ ਤੁਹਾਡਾ ਪ੍ਰਬੰਧ ਹੈ, ਇਸ ਹਾਲਾਤ ਦੇ ਵਿੱਚ ਅਸੀਂ ਇਲਾਜ ਕਰ ਰਹੇ ਹਾਂ ਮਰੀਜ਼ਾਂ ਦਾ, ਮਰੀਜ਼ ਦਾ ਆਪਰੇਸ਼ਨ ਹੋ ਰਿਹਾ, ਚੱਲਦੇ ਆਪਰੇਸ਼ਨ 'ਚ ਵੀਡੀਓ ਆਉਂਦੀ ਹੈ, ਤਾਂ ਸਰਕਾਰ, ਸਰਕਾਰ ਦਾ ਸਿਸਟਮ, ਸਰਕਾਰ ਦਾ ਪ੍ਰਬੰਧ ਸਾਰਾ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦਾ ਹੈ। ਭਗਵੰਤ ਮਾਨ ਸਰਕਾਰ ਦੀ ਸਿਹਤ ਕ੍ਰਾਂਤੀ ਦੀ ਪੋਲ ਅੱਜ ਉਸ ਵਕਤ ਖੁੱਲੀ ਜਦ ਆਪਰੇਸ਼ਨ ਕਰ ਰਹੇ ਰਜਿੰਦਰਾ ਹਸਪਤਾਲ ਦੇ ਡਾਕਟਰ ਸਾਹਿਬਾਨਾਂ ਵੱਲੋਂ ਇੱਕ ਵੀਡੀਓ ਪਾਈ ਗਈ। ਆਪਰੇਸ਼ਨ ਕਰਨ ਦੇ ਦੌਰਾਨ ਲਾਈਟ ਚਲੀ ਗਈ, ਜਿਹਦੇ ਕਾਰਨ ਆਪਰੇਸ਼ਨ ਵਿਚਕਾਰ ਰੋਕਣਾ ਪਿਆ ਤੇ ਉੱਥੇ ਇੱਕ ਡਾਕਟਰ ਸਾਹਿਬ ਬੋਲਦੇ ਨੇ ਕਿ ਜੇਕਰ ਹੁਣ ਇਸ ਮਰੀਜ਼ ਦੀ ਜਾਨ ਚਲੀ ਜਾਂਦੀ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਵੇਗਾ? ਜਿਹੜੀ ਐਮਰਜੈਂਸੀ ਵਿਭਾਗ ਹੈ ਉਹਦੀ ਲਾਈਟ ਜਿਹੜੀ ਹੈ ਜਿਹੜੀ ਚੌਵੀ ਘੰਟੇ ਚੱਲਣੀ ਚਾਹੀਦੀ ਆ, ਉਹਦੇ ਵਿੱਚ ਜਿਹੜਾ ਕੱਟ ਲੱਗਿਆ, ਕੱਟ ਲੱਗਣ ਦੇ ਕਾਰਨ ਜਿਹੜੀ ਉਹ ਮਰੀਜ਼ ਦਾ ਆਪਰੇਸ਼ਨ ਹੁੰਦਾ ਸੀ ਤਾਂ ਰੋਕਣਾ ਪਿਆ, ਤਾਂ ਉੱਥੇ ਡਾਕਟਰ ਸਾਹਿਬਾਨਾਂ ਨੂੰ ਇਹ ਬੋਲਣਾ ਪਿਆ ਕਿ ਹੁਣ ਇਹਦਾ ਜ਼ਿੰਮੇਵਾਰ ਕੌਣ ਹੈ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਵੱਡੇ ਵੱਡੇ ਬੋਰਡ ਲਗਾਉਣ ਨਾਲ, ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਕੀ ਪੰਜਾਬ ਦੇ ਵਿੱਚ ਵਾਕਈ ਸਿਹਤ ਕ੍ਰਾਂਤੀ ਆਈ ਹੈ?
ਜਦੋਂ ਅਜਿਹੇ ਹਾਲਾਤ ਦੇਖਦੇ ਹਾਂ, ਰਜਿੰਦਰਾ ਹਸਪਤਾਲ ਪੰਜਾਬ ਦਾ ਇੱਕ ਮੁੱਖ ਹਸਪਤਾਲ ਹੈ, ਜਿੱਥੇ ਜਿਹੜਾ ਮੈਡੀਕਲ ਕਾਲਜ ਵੀ ਹੈ, ਜਿੱਥੇ ਵੱਖੋ ਵੱਖਰੇ ਸ਼ਹਿਰਾਂ ਤੋਂ ਮਰੀਜ਼ ਜਿਹੜਾ ਹੈ ਉਹ ਆਪਣਾ ਇਲਾਜ ਕਰਾਉਣ ਜਾਂਦੇ ਆ, ਜਿੱਥੇ ਪਟਿਆਲੇ ਦੇ, ਸੰਗਰੂਰ ਦੇ, ਬਰਨਾਲੇ ਤੱਕ ਦੇ, ਉੱਧਰੋਂ ਰਾਜਪੁਰਾ ਤੱਕ ਦੇ, ਦੂਰ ਦੂਰ ਤੱਕ ਦੇ ਮਰੀਜ਼ ਜਿੱਥੇ ਆਪਣਾ ਇਲਾਜ ਕਰਵਾਉਣ ਲਈ ਆਉਂਦੇ ਆ, ਉੱਥੇ ਵੀ ਸਰਕਾਰ ਤੋਂ ਸਿਹਤ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਪਿਛਲੇ ਦਿਨੀ ਇੱਕ ਪੋਲ ਖੁੱਲੀ ਕਿ ਜਿਹੜੇ ਮੁਹੱਲਾ ਕਲੀਨਿਕ ਸੀ ਉਹ ਵੀ ਕੇਂਦਰ ਦੇ ਫੰਡ ਨਾਲ ਬਣਾਏ, ਉਹਨਾਂ ਦੇ ਉੱਪਰ ਵੀ ਕੂਚੀ ਫੇਰ ਦਿੱਤੀ ਗਈ, ਭਗਵੰਤ ਸਿੰਘ ਮਾਨ ਦੀ ਫੋਟੋ ਉਤਾਰੀ ਗਈ। ਤਾਂ ਹੁਣ ਦੂਜੀ ਵੱਡੀ ਅਪਡੇਟ ਇਹ ਆਈ ਹੈ ਕਿ ਡਾਕਟਰਾਂ ਕੋਲ ਇਲਾਜ ਕਰਨ ਦੇ ਲਈ ਉੱਥੇ ਬਿਜਲੀ ਦੇ ਜਦੋਂ ਕੱਟ ਲੱਗਿਆ ਤਾਂ ਡਾਕਟਰਾਂ ਨੂੰ ਇੱਥੋਂ ਤੱਕ ਇਹ ਗੱਲ ਕਹਿਣੀ ਪਈ, ਜੇਕਰ ਹੁਣ ਇਹ ਮਰੀਜ਼ ਨੂੰ ਕੁਝ ਹੋ ਜਾਂਦਾ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ। ਡਾਕਟਰਾਂ ਦੀ ਥੋੜੀ ਜਿਹੀ ਵੀਡੀਓ ਤੁਹਾਨੂੰ ਸੁਣਾਉਣੇ ਆ, ਤਾਂ ਇਹ ਜ਼ਰੂਰ ਸੁਣਿਓ।
ਇਹ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟੀ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰੇ ਸਟਾਫ ਯਹੀਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਤਾਂ ਡਾਕਟਰਾਂ ਨੂੰ ਵੀ ਇਹ ਗੱਲ ਤੇ ਪਿੱਟਣਾ ਪਿਆ, ਬੋਲਣਾ ਪਿਆ। ਨਹੀਂ ਆਮ ਤੌਰ ਤੇ ਹੁੰਦਾ ਜਿਹੜਾ ਸਰਕਾਰੀ ਮੁਲਾਜ਼ਮ ਹੁੰਦਾ ਉਹ ਜਲਦੀ ਨਹੀਂ ਬੋਲਦਾ, ਪਰ ਜਦੋਂ ਜਿਹੜਾ ਪਾਣੀ ਆ ਉਹ ਸਿਰ ਤੋਂ ਲੰਘ ਜਾਵੇ, ਗੱਲ ਹੱਦੋਂ ਟੱਪ ਜਾਵੇ ਤਾਂ ਫਿਰ ਬੋਲਣਾ ਵੀ ਪੈਂਦਾ। ਤਾਂ ਡਾਕਟਰ ਸਾਹਿਬਾਨਾਂ ਨੇ ਕਿਹਾ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਕਈ ਵਾਰ ਹੋ ਚੁੱਕਿਆ ਤੇ ਅੱਜ ਵੀ ਕਈ ਵਾਰ ਹੋ ਗਿਆ ਕਿ ਜਦੋਂ ਲਾਈਟ ਕੱਟ ਜਿਹੜੀ ਕੱਟ ਮਾਰ ਰਹੀ ਹੈ, ਉਹਨਾਂ ਨੇ ਕਿਹਾ ਕਿ ਜਿਹੜੀ ਐਮਰਜੈਂਸੀ ਹੈ ਇਹਦੇ 'ਚ ਹੌਟਲਾਈਨ ਹੋਣੀ ਚਾਹੀਦੀ ਹੈ, ਜਿਹੜੀ ਹੌਟਲਾਈਨ ਆ ਉਹਦੇ 'ਚ ਕੱਟ ਲੱਗਣ ਦੀ ਕੋਈ ਸੰਭਾਵਨਾ ਹੀ ਨਹੀਂ ਹੋਣੀ ਚਾਹੀਦੀ। ਤਾਂ ਉੱਥੇ ਕੱਟ ਲੱਗਿਆ, ਜਿਸ ਤੋਂ ਬਾਅਦ ਇਹਦੇ ਤੇ ਚਰਚਾ ਛਿੜੀ। ਰਵਨੀਤ ਬਿੱਟੂ ਵੀ ਇਹਦੇ ਤੇ ਟਵੀਟ ਕਰਦੇ ਆ, ਉਹ ਵੀ ਇਹ ਸਵਾਲ ਉਠਾਉਂਦੇ ਆ ਕਿ ਇਹ ਸਿਹਤ ਕ੍ਰਾਂਤੀ ਹੈ ਪੰਜਾਬ ਸਰਕਾਰ ਦੀ। ਤਾਂ ਨਾਲ ਹੀ ਡਾਕਟਰ ਬਲਬੀਰ ਸਿੰਘ ਜੋ ਕਿ ਪੰਜਾਬ ਦੇ ਸਿਹਤ ਮੰਤਰੀ, ਉਹਨਾਂ ਦਾ ਬਿਆਨ ਵੀ ਆਉਂਦਾ ਕਿ ਉਹ ਥੋੜੇ ਬਹੁਤੇ ਸਮੇਂ ਲਈ ਲਾਈਟ ਗਈ ਸੀ, ਜੋ ਡਾਕਟਰਾਂ ਦੀ ਵੀਡੀਓ ਆਈ ਹੈ। ਤਾਂ ਸਵਾਲ ਇੱਥੇ ਇਹੀ ਖੜਾ ਹੁੰਦਾ ਹੈ ਕਿ ਫਿਰ ਜਿਹੜੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਹੈ ਕਿ ਅਸੀਂ ਦਿੱਲੀ ਦੇ ਵਿੱਚ ਅਜਿਹਾ ਜੀ ਪ੍ਰਣਾਲੀ ਕਰ ਦਿੱਤੀ ਕਿ ਇਲਾਜ ਮੁਫਤ, ਇਲਾਜ ਸਭ ਨੂੰ ਮਿਲਦਾ, ਤਾਂ ਅਜਿਹਾ ਇਲਾਜ ਮਿਲਦਾ ਜਿੱਥੇ ਹਸਪਤਾਲਾਂ ਦੇ ਵਿੱਚ ਤੁਹਾਡੇ ਤੋਂ ਲਾਈਟ ਨਹੀਂ ਪ੍ਰੋਪਰ ਦਿੱਤੀ ਜਾਂਦੀ। ਡਾਕਟਰ ਇੱਥੋਂ ਤੱਕ ਕਹਿ ਰਿਹਾ ਕਿ ਮਰੀਜ਼, ਅਸੀਂ ਸਾਰੀ ਟੀਮ ਖੜੇ ਆ, ਜਿਹੜਾ ਵੈਂਟੀਲੇਟਰ ਹੈ ਉਹ ਬੰਦ ਹੋ ਚੁੱਕਿਆ ਤੇ ਜੇਕਰ ਮਰੀਜ਼ ਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਕੌਣ ਹੋਵੇਗਾ। ਤਾਂ ਹੁਣ ਪੰਜਾਬ ਦਾ ਜਿਹੜੇ ਪੰਜਾਬ ਦੇ ਲੋਕ ਹੈ, ਜਿਹੜੇ ਆਪਣੇ ਟੈਕਸ ਨਾਲ ਤਨਖਾਹਾਂ ਦਿੰਦੇ ਆ ਡਾਕਟਰਾਂ ਨੂੰ, ਜਿਹੜੇ ਆਪਣੇ ਟੈਕਸ ਨਾਲ ਹਸਪਤਾਲ ਚਲਾਉਂਦੇ ਆ, ਉਹਨਾਂ ਦੇ ਇਲਾਜ ਲਈ ਸਰਕਾਰ ਕੋਲੋਂ ਲਾਈਟ ਤੱਕ ਦਾ ਪ੍ਰਬੰਧ ਵੀ ਪੂਰਾ ਨਹੀਂ ਕੀਤਾ ਜਾਂਦਾ। ਤੇ ਗੱਲਾਂ ਜਿਹੜੀਆਂ ਸਰਕਾਰ ਆ ਉਹ ਵੱਡੀਆਂ ਵੱਡੀਆਂ ਕਰਦੀ ਆ, ਇਸ਼ਤਿਹਾਰ ਵੱਡੇ ਵੱਡੇ। ਕੱਲ੍ਹ ਵੀ ਇੱਕ ਬਹੁਤ ਵੱਡਾ ਇਸ਼ਤਿਹਾਰ ਅਖਬਾਰ ਦੇ ਵਿੱਚ ਆਇਆ, ਪੂਰੇ ਦੇਸ਼ ਦੇ ਲਗਭਗ ਅਖਬਾਰਾਂ ਦੇ ਵਿੱਚ, ਪੰਜਾਬ ਦੇ ਸਾਰੇ ਵੱਡੇ ਅਖਬਾਰਾਂ 'ਚ, ਚਾਹੇ ਉਹ ਅੰਗਰੇਜ਼ੀ ਹੋਣ ਤੇ ਚਾਹੇ ਉਹ ਹਿੰਦੀ ਅਖਬਾਰ ਹੋਣ ਤੇ ਚਾਹੇ ਪੰਜਾਬੀ, ਸਾਰਿਆਂ ਦੇ ਵਿੱਚ ਇੱਕ ਇਸ਼ਤਿਹਾਰ ਆਇਆ ਕਿ ਪੰਜਾਬ ਦੇ ਵਿੱਚ ਸਿੱਖਿਆ ਸਿਹਤ ਕ੍ਰਾਂਤੀ ਆਈ ਹੈ, ਇੰਨੇ ਹਸਪਤਾਲ ਕਰ ਦਿੱਤੇ ਗਏ, ਇੰਨੇ ਟੈਸਟ ਮੁਫਤ, ਇੰਨਾ ਸਭ ਕੁਝ। ਪਰ ਜੇਕਰ ਹਸਪਤਾਲਾਂ ਦੇ ਹਾਲਾਤ ਦੇਖਣੇ ਹੋਣ ਤਾਂ ਕਿਸੇ ਵੀ ਸ਼ਹਿਰ ਦੇ ਕਿਸੇ ਵੀ ਹਸਪਤਾਲ ਜਾ ਕੇ ਦੇਖ ਲਓ, ਨਾ ਡਾਕਟਰ ਪੂਰੇ ਹੈ, ਨਾ ਡਾਕਟਰਾਂ ਨੂੰ ਮਿਲਣ ਵਾਲੀਆਂ ਦਵਾਈਆਂ ਪੂਰੀਆਂ। ਡਾਕਟਰਾਂ ਨੂੰ ਇੱਥੋਂ ਤੱਕ ਕਿਹਾ ਗਿਆ ਕਿ ਜੋ ਦਵਾਈਆਂ ਤੁਹਾਡੇ ਕੋਲ ਹੈ, ਇਹਦੇ ਨਾਲ ਹੀ ਕੰਮ ਚਲਾਉਣਾ ਹੈ। ਜੇਕਰ ਮਰੀਜ਼ ਨੂੰ ਕੋਈ ਦਿੱਕਤ ਹੋਰ ਹੈ ਤਾਂ ਅਤੇ ਦਵਾਈ ਕੋਈ ਹੋਰ ਦੇ ਕੇ ਵੀ ਕੰਮ ਚਲਾਓ, ਪਰ ਬਾਹਰ ਦੀ ਦਵਾਈ ਨਹੀਂ ਲਿਖਣੀ। ਉਹਦਾ ਮਕਸਦ ਕੀ ਹੈ ਕਿ ਸਾਡੀ ਕੱਲ੍ਹ ਨੂੰ ਇਹ ਟੌਰ ਬਣੇ ਕਿ ਦਵਾਈਆਂ ਸਾਰੀਆਂ ਹਸਪਤਾਲ ਦੇ ਵਿੱਚੋਂ। ਹਾਲਾਂਕਿ ਡਾਕਟਰ ਇਹ ਬਿਨਾਂ ਲਿਖਤ, ਬਿਨਾਂ ਪੜ੍ਹ ਤੋਂ, ਬਿਨਾਂ ਰਿਕਾਰਡ ਤੋਂ ਇਹ ਗੱਲ ਕਹਿੰਦੇ ਆ ਕਿ ਆਹ ਦਵਾਈਆਂ ਜੇ ਬਾਹਰੋਂ ਲੈ ਸਕਦੇ ਆ ਲੈ ਲਓ, ਜਿਹੜੀਆਂ ਸਾਡੇ ਕੋਲੇ ਆ ਉਹਦੇ ਨਾਲ ਤੁਹਾਡਾ ਇਲਾਜ ਨਹੀਂ ਹੋਣਾ। ਬੜੇ ਹਸਪਤਾਲਾਂ ਦੇ ਵਿੱਚ ਐਕਸਰੇ ਵਾਲੀਆਂ ਮਸ਼ੀਨਾਂ ਨਹੀਂ ਚੱਲਦੀਆਂ। ਜੇ ਐਕਸਰੇ ਵਾਲੀਆਂ ਮਸ਼ੀਨਾਂ ਚੱਲਦੀਆਂ ਤਾਂ ਐਕਸਰੇ ਵਾਲੀਆਂ ਫਿਲਮਾਂ ਨਹੀਂ ਹੈ। ਅਲਟਰਾਸਾਊਂਡ ਦੀ ਗੱਲ ਭਗਵੰਤ ਸਿੰਘ ਮਾਨ ਨੇ ਕੀਤੀ ਕਿ ਸਾਰੇ ਹਸਪਤਾਲਾਂ ਦੇ ਵਿੱਚ ਮੁਫਤ ਹੈ, ਅਲਟਰਾਸਾਊਂਡ ਦੀਆਂ ਮਸ਼ੀਨਾਂ ਹੀ ਅੱਧੇ ਹਸਪਤਾਲਾਂ ਦੇ ਵਿੱਚ ਨਹੀਂ ਹੈ। ਜਿਨ੍ਹਾਂ ਹਸਪਤਾਲਾਂ 'ਚ ਵਿੱਚ ਹੈ ਉਹਨਾਂ 'ਚ ਆਪਰੇਟਰ ਨਹੀਂ ਹੈ। ਤਾਂ ਇਹਦਾ ਮਤਲਬ ਜਿਹੜੀ ਸਿੱਖਿਆ ਕ੍ਰਾਂਤੀ ਦੀ ਸਰਕਾਰ ਗੱਲਾਂ ਕਰਦੀ ਹੈ, ਉਹ ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ ਦੀਆਂ ਗੱਲਾਂ ਕਰਦੀ ਹੈ, ਉਹ ਸਿਹਤ ਕ੍ਰਾਂਤੀ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਸਿਹਤ ਕ੍ਰਾਂਤੀ ਦੀ ਜਿਹੜੀ ਅੱਜ ਪੋਲ ਖੋਲ ਕੇ ਰੱਖ ਦਿੱਤੀ ਹੈ ਪਟਿਆਲਾ ਦੇ ਰਜਿੰਦਰਾ ਹਸਪਤਾਲ ਪਟਿਆਲਾ ਦੇ ਡਾਕਟਰਾਂ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਇੱਕ ਵੀਡੀਓ ਪਾ ਕੇ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ ਕਿ ਆਹ ਤੁਹਾਡਾ ਪ੍ਰਬੰਧ ਹੈ, ਇਸ ਹਾਲਾਤ ਦੇ ਵਿੱਚ ਅਸੀਂ ਇਲਾਜ ਕਰ ਰਹੇ ਹਾਂ ਮਰੀਜ਼ਾਂ ਦਾ, ਮਰੀਜ਼ ਦਾ ਆਪਰੇਸ਼ਨ ਹੋ ਰਿਹਾ, ਚੱਲਦੇ ਆਪਰੇਸ਼ਨ 'ਚ ਵੀਡੀਓ ਆਉਂਦੀ ਹੈ, ਤਾਂ ਸਰਕਾਰ, ਸਰਕਾਰ ਦਾ ਸਿਸਟਮ, ਸਰਕਾਰ ਦਾ ਪ੍ਰਬੰਧ ਸਾਰਾ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦਾ ਹੈ।